ਵੀਡੀਓ ਆਊ, ਵੀਡੀਓ ਤੇਰੀ ਦੇ ਦੇ, ਚੈਨਲ ਦੇ ਦੇ ਇਹਨੂੰ, ਆਪਣਾ ਚੈਨਲ ਦਾ ਨਾਮ ਦੇ ਦੇ।
ਅੱਛਾ, ਤੂੰ ਵੀ ਬਣਾਈ
कल ले रहा है इनका चैनल।
ਇਹ ਮੁੰਡਾ ਬਹੁਤ ਵੱਡਾ ਬਲੌਗਰ ਆ। ਆਹ ਬੰਦੇ ਨੇ ਸਾਡਾ ਚੈਨਲ ਕਰਿਆ ਸਬਸਕ੍ਰਾਈਬ ਮੇਲੇ ਤੇ। ਆਹ ਬਾਈ ਸਾਨੂੰ ਮੇਲੇ ਤੇ ਮਿਲੇ ਨੇ। ਲੱਗੇ ਹੋਏ ਨੇ ਬਾਈ, ਕੀ ਲਾਉਣ ਲੱਗੇ ਹੋਏ ਹੋ ਇਹ ਦੱਸੋ।
ये मेला लगेगा, मेला इंडोला नाका वाला है, बड़ा वाला चरक।
ਮੇਲਾ ਨਾ ਬੜਾ
ਨਹੀਂ, ਚੰਡੋਲ ਪੰਜਾਬੀ ਚ ਦੱਸ, ਚੰਡੋਲ।
ਚੰਡੋਲ
ठीक
ਬਾਈ ਉਹਨਾਂ ਨੇ ਲਾਇਆ ਰਾ ਚੰਡੋਲ।
ਚੱਲ ਆਹ ਦੇਖ ਲਿਓ ਚੈਨਲ ਤੁਹਾਡੀ ਵੀਡੀਓ।
ठीक है।
ਬਸ ਜਾਣੀ ਕਿ ਪਰਸੋਂ ਤੱਕ ਪਾ ਦੇਣੀ ਅਸੀਂ। ਟੈਨਸ਼ਨ। ਦੇਖੋ ਵੀਰੇ, ਉਹ ਜੇ ਕੋਈ ਇਹਦਾ ਫੋਨ ਖੋ ਕੇ ਭੱਜ ਗਿਆ ਹੈਗਾ ਵੀਰੇ,
ਲੈ ਗਿਆ ਫੇਰ ਇੱਥੇ ਰੋੜਾ ਦੇਖੀ, ਮੈਂ ਘੋਲ ਨਹੀਂ ਕਰਨੀ, ਚਾਹੇ ਬੇਬੇ ਚਾਹੇ ਬੇਬੇ ਦੇ ਲੱਗੇ।
ਮੁੜ ਕੇ ਇਹਨੇ ਵਲੌਗ ਮੂੰਹ ਨਹੀਂ ਕਰਨਾ। ਠੀਕ ਆ, ਲੰਬਾ ਹੱਥ ਹੋਰ ਕਰ।
ਬਾਹਰ ਨਾ ਲੈ ਜਾ ਬਾਹਰ।
ਵੀਡੀਓ ਉਹ ਸਹੀ ਆ ਇਹ।
Hey guys,
ਹਾਂ,
good morning guys.
ਪਿੱਛੇ ਵਿਊ ਵੀ ਦਿਖਾ ਦੋ ਹੁਣ।
ਯਾਰ ਮੇਰੇ ਆ ਤਿਉੜੀ ਪੈ ਜਾਂਦੀ ਐ ਕਰਕੇ।
ਨਾ ਪੈਂਦੀ ਆ, ਪੈ ਲੈਣ ਦੇ ਯਾਰ, ਲੈ ਦੱਸ। ਕੁਲਚੇ ਬਹੁਤ ਵਧੀਆ ਬਣਾਉਂਦਾ, ਜ਼ਰੂਰ ਖਾਣ ਆਇਓ। ਐਂ ਕਹਿੰਦੇ ਹੁੰਦੇ ਨੇ ਅਸੀਂ ਕਿਹੜਾ ਨਵੇਂ ਆ, ਤੇਰੇ ਤੋਂ ਵੱਧ ਨਵੇਂ ਆ।
ਉਹਨੂੰ ਪੁੱਛਦਾ, ਕਹਿੰਦਾ ਕਿਵੇਂ ਬਣਾਈ ਹੈ।
ਮੈਨੂੰ ਤਾਂ ਆਪ ਨਹੀਂ ਪਤਾ ਯਾਰ, ਮੈਂ ਕਦੇ ਵਲੌਗ ਬਣਾਇਆ ਨਹੀਂ। ਮੈਂ ਤਾਂ ਆਪਦੀ ਗੱਲ ਪਤਾ ਨਹੀਂ ਦੋ ਨੰਬਰ ਦੇ ਕੰਮ ਕਰਦੇ ਨੇ।
ਅਸੀਂ ਤਾਂ ਨਵੇਂ ਆ। ਨਹੀਂ, ਪੈਸੇ ਉਹ ਤਾਂ ਕੁਲਚਿਆਂ ਚ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਆਪਣੇ ਮੇਲੇ ਛਪਾਰ ਦਾ ਬਲੌਗ। ਠੀਕ ਹੈ ਜੀ, ਆਪਾਂ ਚੱਲ ਪਏ ਹਾਂ ਮੰਡੀ ਅਹਿਮਦਗੜ੍ਹ ਤੋਂ। ਇਹ ਖਾਲਸਾ ਸਕੂਲ ਆ ਗਿਆ ਆਪਣੇ ਮੰਡੀ ਅਹਿਮਦਗੜ੍ਹ ਦਾ, ਬਹੁਤ ਪੁਰਾਣੇ ਸਕੂਲਾਂ 'ਚ ਆ ਰਿਹਾ ਵਾ ਇਹ। ਠੀਕ ਹੈ ਜੀ, ਬਹੁਤ ਪੁਰਾਣਾ ਸਕੂਲ ਆ। ਅਤੇ ਅੱਗੇ ਤੁਹਾਨੂੰ
ਏਦੂ ਗਾਹਾਂ ਆ ਗਿਆ ਮਿੰਨੀ ਛਪਾਰ, ਤੇ ਤੁਸੀਂ ਪਾਣੀ ਦੇਖ ਸਕਦੇ ਹੋ ਮੀਂਹ ਕਿੰਨਾ ਪੈ ਚੁੱਕਿਆ ਏ, ਤੇ ਪਾਣੀ ਦਾ ਬਹੁਤ ਬੁਰਾ ਹਾਲ ਹੈ ਜੀ ਮੰਡੀ ਦੀ।
3 ਦਿਨ ਤੋਂ ਲਗਾਤਾਰ ਬਾਰਿਸ਼ ਹੋਣ ਕਰਕੇ ਥੋੜ੍ਹਾ ਜਿਹਾ ਆਵਾਜਾਈ ਨੂੰ ਵੀ ਪ੍ਰੋਬਲਮ ਹੋ ਰਹੀ ਹੈ। ਅਤੇ ਹੁਣ ਆਪਾਂ ਆ ਗਿਆ ਪੰਪ ਛਪਾਰ, ਇੱਥੋਂ ਸ਼ੁਰੂ ਹੁੰਦਾ ਹੈ।
ਬਲਵੀਰ ਦੇ ਢਾਬੇ ਤੋਂ ਸ਼ੁਰੂ ਹੋ ਗਿਆ ਛਪਾਰ। ਉਰੋਂ ਮੇਲਾ ਸਟਾਰਟ ਹੋ ਜਾਂਦਾ ਕਿਉਂਕਿ ਉਰੇ ਬੈਰੀਅਰ ਲਾ ਦਿੰਦੇ ਨੇ ਪਹਿਲਾਂ ਸਟਾਰਟਿੰਗ ਤੋਂ। ਇੱਥੋਂ ਹੁਣ ਅਸੀਂ ਆਪਣੇ ਨਾਲ ਦੇ ਦੋਸਤਾਂ ਨੂੰ ਲੈ ਕੇ ਜਾ ਰਹੇ ਹਾਂ ਮੇਲੇ 'ਤੇ। ਕੀ ਕੀ ਮੇਲੇ 'ਤੇ ਆ ਚੁੱਕਿਆ ਹੈ, ਕੀ ਕੀ ਨਹੀਂ ਆਇਆ, ਉਹ ਤੁਹਾਨੂੰ ਅੱਜ ਸਾਰਾ ਕੁਝ ਜ਼ਰੂਰ ਦਿਖਾਉਂਦੇ ਹਾਂ ਮੇਲੇ 'ਚ ਲਿਜਾ ਕੇ। ਹੁਣ ਅਸੀਂ ਪਹੁੰਚਣ ਦੇ ਲਵੀ ਹਾਂ ਮੇਲੇ ਦੇ। ਆਹ ਦੇਖੋ ਜੀ,
ਸਟਾਲਾਂ ਵਗੈਰਾ ਸ਼ੁਰੂ ਹੋ ਚੁੱਕੀਆਂ ਨੇਗੀਆਂ, ਦੁਕਾਨਾਂ ਖਜਲੇ ਵਗੈਰਾ ਦੀਆਂ ਲੱਗ ਚੁੱਕੀਆਂ ਨੇ।
ਇੱਥੋਂ ਦੋ ਰੋਡ ਹੁੰਦੇ ਆ ਜੀ, ਇੱਕ ਰਾਏਕੋਟ ਨੂੰ ਚਲੇ ਜਾਂਦਾ, ਇੱਕ ਸਿੱਧਾ ਮਾੜੀ ਤੇ ਨੂੰ ਜਾ ਰਿਹਾ, ਜਿਹੜਾ ਕਿ ਲੋਟਬੱਦੀ ਨੂੰ ਜਾ ਰਿਹਾ। ਇਹ ਰੋਡ ਤੁਹਾਨੂੰ ਸਿੱਧਾ ਮੇਲੇ ਛਪਾਰ 'ਤੇ ਲੈ ਕੇ ਜਾਊਗਾ ਜੀ।
ਹੁਣ ਆਪਾਂ ਮੇਲੇ ਛਪਾਰ 'ਤੇ ਪਹੁੰਚਦੇ ਬਿਲਕੁਲ ਲਵੇ ਆ ਗਏ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਕਿਹੜੇ ਕਿਹੜੇ ਝੂਲੇ ਆ ਚੁੱਕੇ ਨੇ, ਕਿਹੜੇ ਜਿਵੇਂ ਹੁਣ ਇਹਨਾਂ ਨੇ ਚੰਡੋਲ ਫਿੱਟ ਕਰ ਰਹੇ ਨੇ। ਆਹ ਇੱਕ ਕਿਸ਼ਤੀ ਨਵੀਂ ਆਈ ਆ, ਇਹ ਸਾਰਿਆਂ ਨਾਲੋਂ ਵੱਡੀ ਕਹਿੰਦੇ ਕਿਸ਼ਤੀ ਅਸੀਂ ਲੈ ਕੇ ਆਏ ਹਾਂ ਉਰੇ। ਤੇ ਇੱਕ ਆਹ ਝੂਲਾ ਵੀ ਪੁਰਾਣਾ ਹੀ ਆ, ਮਗਰ ਇਹ 'ਚ ਬਹਿਣ ਦਾ ਹਿੰਮਤ ਜਿਹੜਾ ਬੰਦਾ ਕਰ ਗਿਆ ਕਰ ਗਿਆ।
ਹਾਂਜੀ,
ਹਜੇ ਪੂਰਾ ਕੰਮ ਨਹੀਂ ਹੋਇਆ, ਝੂਲੇ ਵਗੈਰਾ ਹਜੇ ਲੱਗ ਰਹੇ ਨੇਗੇ। ਬਾਕੀ ਬਰਸਾਤ ਦੇ ਕਾਰਨ ਤੁਹਾਨੂੰ ਵੀ ਪਤਾ ਹੀ ਹੈ ਕਿੰਨੀ ਬਰਸਾਤ ਹੋਈ ਹੈ, ਉਹਦੇ ਕਾਰਨ ਥੋੜ੍ਹਾ ਜਿਹਾ ਡਿਲੇਅ ਹੋਈ ਜਾ ਰਿਹਾ, ਪਰ ਕੋਈ ਨਹੀਂ, 2-4 ਦਿਨ 'ਚ ਝੂਲੇ ਵਗੈਰਾ ਸਾਰੇ ਲੱਗ ਜਾਣਗੇ। ਅਤੇ 5 ਤਰੀਕ ਤੋਂ ਚੌਂਕੀਆਂ ਨੇ, ਮੇਲਾ ਸਟਾਰਟ ਹੋ ਰਿਹਾ।
ਰੱਬ ਮਿਹਰ ਕਰੇ ਮੇਲੇ 'ਚ ਮੀਂਹ ਨਾ ਪਵੇ ਤੇ ਜਿਹੜੇ ਬੰਦੇ ਆਏ ਨੇ, ਉਹ ਲੋਕ ਝੂਲੇ ਝਾਲੇ ਲਾ ਰਹੇ ਨੇ ਜਾਂ ਦੁਕਾਨਾਂ ਲਾ ਰਹੇ ਨੇ, ਉਹਨਾਂ ਦਾ ਕੰਮ ਨਾ ਖਰਾਬ ਹੋਵੇ। ਰੱਬ ਮਿਹਰ ਕਰੇ ਇਹਨਾਂ 'ਤੇ।
ਬਾਕੀ ਐਂ ਆ, ਆਹ ਦੇਖੋ ਚੰਡੋਲ ਤੁਸੀਂ, ਬਹੁਤ ਵੱਡਾ ਚੰਡੋਲ ਆਇਆ ਇਸ ਵਾਰ।
ਤੁਸੀਂ ਚੰਡੋਲ ਇਹ ਵੀ ਬਹੁਤ ਵੱਡਾ ਐਤਕੀ ਲਾਇਆ ਇਹਨਾਂ ਨੇ।
ਅਤੇ ਬਾਕੀ ਇੱਧਰ ਆ ਰੋਲਰ ਕੋਸਟਰ ਵਗੈਰਾ ਰਾਈਡ ਆ, ਛੋਟੀ ਕਿਸ਼ਤੀ ਹੋ ਗਈ, ਨਾਲ ਚੰਡੋਲ ਆ ਚੁੱਕਿਆ ਹੈ।
ਇਹ ਲਾਤੀ ਕਿਸ਼ਤੀ।
ਤੁਸੀਂ ਦੇਖਦੇ ਜਾਇਓ ਅੱਗੇ ਅੱਗੇ ਹੋਰ ਝੂਲੇ ਵੀ ਨੇ।
ਵੈਸੇ ਦੇਖਿਆ ਜਾਵੇ ਇਸ ਵਾਰ ਅੱਗੇ ਨਾਲੋਂ ਥੋੜ੍ਹੇ ਜ਼ਿਆਦਾ ਝੂਲੇ ਆਏ ਹੋਏ ਹਨ, ਹੈ ਨਾ?
ਹਾਂ, ਬਹੁਤ ਵਧੀਆ ਝੂਲੇ ਨੇ।
ਹੂੰ
ਇਹ ਝੂਲਿਆਂ 'ਚ ਬੱਚਿਆਂ ਵਾਲੇ ਤਾਂ ਇਹਨਾਂ ਨੇ ਸਟਾਰਟ ਕਰਤੇ, ਛੋਟੇ ਬੱਚਿਆਂ ਵਾਲੇ। ਜਿਹੜੇ ਹਾਲੇ ਬੜੇ ਬੱਚਿਆਂ ਵਾਲੇ ਨੇਗੇ, ਇਹ ਹਾਲੇ ਥੋੜ੍ਹਾ ਕਹਿੰਦੇ ਲਾਵਾਂਗੇ ਟਾਈਮ।
ਹੂੰ
ਲਓ, ਆਪਣੀਆਂ ਸਟਾਲਾਂ ਇਹ ਤਿਆਰ ਕਰਨ ਲੱਗੇ ਹੋਏ ਨੇ, ਤੰਬੂ ਲਗਾ ਰਹੇ ਨੇਗੇ। ਆਪਣੇ ਇਕੱਲੇ ਇਕੱਲੀ ਦੁਕਾਨ ਦੀ ਆਪਣੀ ਦੀ ਉਹ ਬਣਾ ਰਹੇ ਨੇ, ਆਪਣੀ ਦੁਕਾਨ ਨੂੰ ਸੈਟਅਪ ਕਰ ਰਹੇ ਨੇ, ਹੈ ਨਾ? ਦੇਖੋ ਹੁਣ ਇਹ ਰਸਤਾ ਜਿਹੜਾ, ਇਹ ਰਸਤਾ ਬੈਕ ਸਾਈਡ ਤੋਂ ਦੀ ਜਾ ਰਿਹਾ, ਜਿਹੜਾ ਆ ਰਿਹਾ ਉੱਧਰੋਂ ਦਲੀਸ ਕਲਾਂ ਬੰਨੀਓ, ਹੈ ਨਾ?
ਹਾਂਜੀ
ਉਹ ਰਸਤਾ ਵਾ ਇਹ।
ਇਹ ਕੱਚੇ ਰਾਹ ਵਾਲਾ ਰਸਤਾ ਪਿਆ।
ਜੀ।
ਇੱਧਰ ਦੀ ਜੇ ਤੁਸੀਂ ਆਓਗੇ ਤਾਂ ਤੁਸੀਂ ਮਾੜੀ ਦੇ ਬਿਲਕੁਲ ਕੋਲੇ ਜਾ ਕੇ ਸਟੇ ਕਰ ਸਕਦੇ ਹੋ, ਬਾਈਕ 'ਤੇ ਆਪਣੀ ਆ ਸਕਦੇ ਹੋ ਤੁਸੀਂ।
ਇਹ ਅਹਿਮਦਗੜ੍ਹ ਦੇ ਕੋਲੋਂ ਆਉਂਦਾ ਹੈ, ਬਜਰੰਗ ਖਾੜੇ ਕੰਨੀਓ ਰਸਤਾ। ਅਤੇ ਆਹ ਦੁਕਾਨਾਂ ਲੱਗ ਚੁੱਕੀਆਂ ਨੇਗੀਆਂ, ਸਮਾਨ ਸੱਜ ਚੁੱਕਿਆ, 10 ਰੁਪਏ ਸੇਲ।
10 ਰੁਪਏ ਇਹਨਾਂ ਨੇ ਲਾ ਲਈ ਆ ਸੇਲ। 10।
ਸੇਲ ਸੇਲ 10 ਰੁਪਏ ਸੇਲ। ਕੀ ਲੈਣਾ ਚਾਹੋਗੇ ਇੱਥੋਂ ਤੁਸੀਂ?
ਜੋ ਤੁਹਾਡੇ ਦਿਲ 'ਚ ਹੋਵੇ ਉਹ ਚੀਜ਼ ਲੈ ਲਿਓ।
ਹਾਂਜੀ, ਇੱਥੋਂ ਤੁਹਾਨੂੰ ਬਹੁਤ ਹੀ ਵਧੀਆ ਸਮਾਨ ਵਧੀਆ ਰੇਟ 'ਤੇ ਮਿਲੂਗਾ, ਠੀਕ ਹੈ ਜੀ।
ਹੂੰ
ਅਤੇ ਅੱਗੇ ਆਹ ਦੇਖੋ ਗੁੱਡੀਆਂ ਕਿੰਨੀਆਂ ਸੋਹਣੀਆਂ ਟੰਗੀਆਂ ਹੋਈਆਂ ਨੇ, ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ, ਬੱਚਿਆਂ ਨੂੰ ਇਹੀ ਮਨਮੋਹਕ ਕਰਦੀਆਂ ਨੇ।
ਮੈਨੂੰ ਪੀਹੂ ਇਹਨਾਂ 'ਚ ਗੁੱਡੀ ਪੱਕਾ ਲਊ ਕੋਈ ਨਾ ਕੋਈ, ਉਹਨੂੰ ਆਦਤ ਆ।
ਬੱਚਿਆਂ ਨੂੰ ਤਾਂ ਹੁੰਦਾ ਹੀ ਆ, ਬੱਚਿਆਂ ਦੀਆਂ ਚੀਜ਼ਾਂ ਬਹੁਤ ਨੇ, ਪਰਸ ਵਗੈਰਾ, ਹੋਰ ਆਪਾਂ ਐਨਕ ਵਗੈਰਾ ਲੈਣੀ ਆ, ਇੱਥੇ ਆ ਮਿਲ ਰਹੇ ਨੇ ਕੜੇ।
ਕੜੇ ਵੀ ਮਿਲਦੇ ਨੇ ਉਰੇ
ਹਾਂ,
ਇੱਥੋਂ ਤੁਹਾਨੂੰ ਹਰ ਇੱਕ ਚੀਜ਼ ਮਿਲੂਗੀ ਜਿਹੜੀ ਤੁਸੀਂ ਮਤਲਬ ਭਾਲ ਕਰ ਰਹੇ ਹੋ, ਜਿਹੜੀ ਤੁਹਾਨੂੰ ਲੱਗਦਾ ਵੀ ਤੁਹਾਨੂੰ ਨਹੀਂ ਮਿਲ ਰਹੀ ਕਿਤੋਂ, ਤੁਹਾਨੂੰ ਉਹ ਇੱਥੋਂ ਮਿਲ ਸਕਦੀ ਹੈ।
ਬਹੁਤ ਵਧੀਆ ਵਧੀਆ।
ਬਸ ਥੋੜ੍ਹੀ ਜਿਹੀ ਤੁਹਾਨੂੰ ਲੱਭਣ ਦੇ ਵਿੱਚ ਦੇਰੀ ਹੋ ਸਕਦੀ ਹੈ, ਪਰ ਤੁਹਾਨੂੰ ਚੀਜ਼ ਜ਼ਰੂਰ ਮਿਲ ਜੂਗੀ।
ਉਹ ਸਾਹਮਣੇ ਹੈ ਮੰਦਰ, ਜਿੱਥੇ ਕਿ ਅਸੀਂ ਹੁਣ ਥੋੜ੍ਹੀ ਦੇਰ ਤੱਕ ਜਾਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ।
ਹੁਣ ਅਸੀਂ ਆ
ਅਤੇ ਆਹ ਰਾਈਟ ਸਾਈਡ 'ਤੇ ਲੱਗੀ ਹੋਏ ਨੇ ਖਾਣ ਪੀਣ ਵਾਲੀਆਂ ਦੁਕਾਨਾਂ, ਜੋ ਕਿ ਖਜਲਾ ਵਗੈਰਾ ਅਲੱਗ ਅਲੱਗ ਤਰ੍ਹਾਂ ਦੀ ਆ, ਬਰਫੀ ਆ, ਹੋਰ ਵੀ ਚੀਜ਼ਾਂ ਨੇਗੀਆਂ।
ਤੁਹਾਨੂੰ
ਇੱਥੇ ਤੁਹਾਨੂੰ ਖਜਲਾ ਜਿਹਨੂੰ ਪਾਥੀ ਕਹਿੰਦੇ ਆ, ਉਹ ਮਠਿਆਈ ਸਿਰਫ ਤੁਹਾਨੂੰ ਇੱਥੇ ਛਪਾਰ ਦੇ ਮੇਲੇ 'ਤੇ ਮਿਲੂਗੀ, ਇਹ ਹੋਰ ਕਿਸੇ ਮੇਲੇ ਜ਼ਿਆਦਾ ਦੇਖੀ ਨਹੀਂ ਜਾਂਦੀ।
ਜੇ ਕਿਸੇ ਨੇ ਮਠਿਆਈ ਖਾਣੀ ਹੋਵੇ, ਖੋਏ ਵਾਲਾ ਖਜਲਾ ਜ਼ਰੂਰ ਲਿਓ। ਆ ਬਾਈ ਤੋਂ ਲੈ ਲਿਓ ਯਾਰ, ਇਹ ਬਾਈ ਨੇ ਸਪੈਸ਼ਲ ਕਿਹਾ ਸੀ, ਇਹਨੇ ਵੀ ਕਿਹਾ ਸੀ ਇਹ ਤੋਂ ਵੀ ਲੈ ਲਿਓ।
ਹਾਂਜੀ। ਨਹੀਂ, ਇਹ
ਸਾਰਿਆਂ ਨੇ ਕਿਹਾ ਸੀ ਬਈ ਸਾਰਿਆਂ ਤੋਂ ਲੈ ਲਿਓ, ਕੋਈ ਬੰਦਾ ਨਾਰਾਜ਼ ਨਾ ਕਰ ਦਿਓ।
ਲੈਣਾ ਜ਼ਰੂਰੀ ਹੈ ਵੀਰੇ, ਇਹ ਮੇਨ ਮਠਿਆਈ ਹੈ ਇੱਥੇ ਮੇਲੇ ਛਪਾਰ ਦੀ, ਠੀਕ ਹੈ ਜੀ।
ਹੁਣ ਆਹ ਦੇਖੋ ਸਾਰੇ ਝੂਲੇ ਸਾਹਮਣੇ ਦਿੰਦੇ ਹੋਏ, ਜੋ ਕਿ ਅੱਧੇ ਤਿਆਰ ਹੋਏ ਨੇ, ਹੋ ਜਾਣਗੇ ਹੌਲੀ ਹੌਲੀ।
ਐਤਕੀ ਕਿਸ਼ਤੀਆਂ ਬਹੁਤ ਬੜੀਆਂ ਲੈ ਕੇ ਆਏ ਨੇ ਬਾਈ ਹੁਣੀ, ਦੱਸਦੇ ਸੀ, ਕਹਿੰਦੇ ਐਤਕੀ ਅਸੀਂ ਸਾਰਿਆਂ ਨਾਲੋਂ ਵੱਡੀਆਂ ਵੱਡੀਆਂ ਕਿਸ਼ਤੀਆਂ ਅਤੇ ਵੱਡੇ ਚੰਡੋਲ ਕਹਿੰਦਾ ਉਰੇ ਲਾਉਣੇ ਆ। ਐਤਕੀ ਕਿਸ਼ਤੀਆਂ ਵੀ ਜ਼ਿਆਦਾ ਨੇ ਪਿਛਲੇ ਵਾਰ ਨਾਲੋਂ ਅਤੇ ਚੰਡੋਲ ਵੀ ਜ਼ਿਆਦਾ ਨੇ।
ਇੱਥੇ ਦੇਖੋ ਤੁਸੀਂ ਅੱਜ ਐਤਵਾਰ ਹੋਣ ਕਰਕੇ ਰਸ ਵੀ ਬਹੁਤ ਜ਼ਿਆਦਾ ਵਾ, ਅਤੇ ਦੂਰੋਂ ਦੂਰੋਂ ਲੋਕਾਂ ਨੇ ਤਾਂ ਮਤਲਬ 5 ਸਤੰਬਰ ਨੂੰ ਹੀ ਆਉਣਾ ਹੁੰਦਾ, ਪਰ ਜਿਹੜੇ ਆਸ-ਪਾਸ ਦੇ ਨੇੜੇ ਦੇ ਪਿੰਡਾਂ ਦੇ ਲੋਕ ਹੁੰਦੇ ਆ ਉਹ ਪਹਿਲਾਂ ਹੀ ਇੱਥੇ ਆਉਣਾ ਸ਼ੁਰੂ ਕਰ ਦਿੰਦੇ ਨੇਗੇ ਇੱਥੇ ਪਹਿਲਾਂ।
ਚੱਲ ਭੱਜ ਕੇ ਅੱਗੇ ਨੂੰ ਆ ਜਾ ਹੁਣ। ਆ ਗਏ ਆ ਗਏ ਆ ਗਏ ਆ ਗਏ। ਨਹੀਂ ਫੇਰ ਕਹੇਗਾ ਵਿੱਚ ਨਹੀਂ ਆਇਆ।
ਹਾਂ ਹਾਂ, ਆ ਗਿਆ।
ਰੇਂਜਰ ਦਾ ਡੇਂਜਰ ਲਿਖਣਾ,
ਹੈਂ,
ਰੇਂਜਰ ਦਾ ਡੇਂਜਰ ਲਿਖਣਾ ਲੈਣਾ ਪੈਂਦਾ ਇਹਦਾ।
ਨਹੀਂ, ਵੱਡੀ ਆ ਉਹਦੇ, ਵੱਡੀ ਕਿਸ਼ਤੀ, ਵੱਡੀ ਕਿਸ਼ਤੀ।
ਕਿਹੜੀ ਕਿਹੜੀ ਵੱਡੀ ਕਿਸ਼ਤੀ ਆ? ਉਹ ਪਿੱਛੇ ਵੱਡੀ ਕਿਸ਼ਤੀ।
ਹਾਂ
ਚੰਨੀ, ਹੋਰ ਕਿਹੜੇ ਕਿਹੜੇ ਝੂਟੇ ਆਪਾਂ ਲੈਣੇ ਐਤਕੀ, ਇਹ ਦੱਸ ਦੇ।
ਆ ਇਹਦੇ ਜ਼ਰੂਰ ਲੈਣੇ ਨੇ।
ਰੇਂਜਰ ਕਿਹੜਾ? ਹਾਂ, ਆਹ ਪਿੱਛੇ ਝੂਟਾ ਰੇਂਜਰ, ਇਹਦੇ ਜ਼ਰੂਰ ਲੈਣੇ ਆ।
ਹਾਂ,
ਲੈਣੇ ਇਹਨਾਂ ਨੇ, ਆਪਾਂ ਨਹੀਂ ਕਿਸੇ ਤੋਂ ਲੈਣੇ।
ਇਹ ਤਾਂ ਫਿਰ ਅਸੀਂ ਲੈ ਕੇ ਆਉਣਾ ਇਹ ਤੇ ਮੈਂ ਤੇ ਚੱਲੇ ਬਿਠਾ ਕੇ ਵਿਚਾਲੇ, ਉਹ ਮੇਰੇ ਵਿਚਾਲੇ ਬੈਠਾਂਗੇ, ਸਾਈਡਾਂ ਤੇ ਬੈਠੇ ਨਹੀਂ ਜਾਣਾ ਹੈਗਾ।
ਆਪਾਂ ਨੂੰ ਲੱਗਦਾ ਡਰ। ਹਾਂ,
ਆਪਾਂ ਨੂੰ ਦੋਨੇ ਪਾਸੇ ਬਰਾਬਰ ਵਜਨ ਕਰਨਾ ਪੈਣਾ।
ਆਹ ਦੇਖ ਲਓ ਵੀਰੇ, ਆਹ ਬ੍ਰੇਕ ਡਾਂਸ।
ਆਹ ਦੇਖੋ ਬਾਈ ਹੁਣੀ ਪੂਰੇ ਖੁਸ਼ ਹੋ ਗਏ ਵੀ ਸਾਡੀ ਵੀਡੀਓ ਬਣ ਰਹੀ ਹੈ। ਅਸੀਂ ਕਿਹਾ ਤੁਹਾਡੀ ਵੀਡੀਓ ਆਪਾਂ ਆਪਣੇ ਪੇਜ 'ਤੇ ਪਾਵਾਂਗੇ, ਠੀਕ ਹੈ ਜੀ। ਆਹ ਬੱਚਾ ਦੇਖੋ ਕਿਵੇਂ ਆਪਦੀ ਮਾਸੂਮੀਅਤ ਦਿਖਾ ਰਿਹਾ, ਦੇਖੋ
ਇਹ ਹੁੰਦੀ ਹੈ ਬਚਪਨ ਦੀ ਮਾਸੂਮੀਅਤ।
ਕੀ ਕਹਿੰਦਾ ਹੁੰਦਾ ਇਹਨੂੰ?
ਮਾਸੂਮੀਅਤ।
ਨਹੀਂ, ਇਹ ਕੀ ਘੋਗਾ।
ਘੋਗਾ ਕਹਿੰਦੇ ਹੁੰਦੇ ਇਹਨੂੰ, ਘੋਗਾ।
ਆਹੋ, ਆਹ ਚੱਕ ਲਿਆ ਵੀ।
ਹਾਂ, ਆਹ ਦੇਖ ਹੱਥ 'ਤੇ ਬਿਠਾ ਲਿਆ ਉਹਨੇ।
ਹਾਂ,
ਵਿੱਚ ਪਾਉਂਦਾ ਕੀ ਕੀ ਚੀਜ਼ ਆ।
ਮੇਕਿੰਗ ਦਿਖਾਵਾਂਗੇ ਕੁਲਚੇ ਦੀ ਪੂਰੀ ਪ੍ਰੋਪਰ ਮੇਕਿੰਗ।
ਹਲੇ ਤਾਂ ਆਪਾਂ ਸਿਰਫ ਬਾਈ ਨਾਲ ਗੱਲਾਂ ਕਰਕੇ ਆਏ ਆ।
ਹੁਣ ਅਸੀਂ ਕੁਲਚੇ ਖਾ ਕੇ ਤੁਹਾਨੂੰ ਦੁਬਾਰਾ ਮਿਲ ਰਹੇ ਹਾਂ। ਅਤੇ ਆਹ ਚੰਡੋਲ ਦੇਖੋ, ਉਹ ਮੋਟਰਸਾਈਕਲ 'ਤੇ ਜਾ ਰਹੇ ਨੇ ਬਾਈ ਹੋਣੀ ਵੀਡੀਓ ਬਣਾਉਂਦੇ।
ਵੀਡੀਓ ਬਣਾਉਣ ਵਾਲਾ ਕੰਮ ਵੀਰੇ ਲੱਗਦਾ ਹੀ ਔਖਾ ਵਾ, ਹੈ ਬਹੁਤ ਸੌਖਾ ਵਾ, ਕੋਈ ਪ੍ਰੋਬਲਮ ਨਹੀਂ ਹੁੰਦੀ। ਆਪਾਂ ਵੀ ਸੰਗੀ ਜਾਂਦੇ, ਸ਼ਰਮ ਕਰੀ ਜਾਂਦੇ ਕਿ ਵੀਡੀਓ ਬਣਾਵਾਂਗੇ ਕਿਵੇਂ ਬਣਾਵਾਂਗੇ। ਕੋਈ ਟੈਨਸ਼ਨ ਨਾ ਲਵੇ, ਮਾਈਂਡ ਫਰੀ ਹੋ ਕੇ ਵੀਡੀਓ ਬਣਾ ਲੇ।
ਤੇਰੇ ਲਈ ਵੀਰੇ ਸੌਖਾ ਹੈ ਕਿਉਂਕਿ ਤੂੰ ਕੰਮ ਕਰ ਰਿਹਾ ਸ਼ੁਰੂ ਤੋਂ, ਤੈਨੂੰ ਪਤਾ ਕਿਹੜਾ ਐਂਗਲ ਲੈਣਾ ਕਿਹੜਾ ਨਹੀਂ ਲੈਣਾ। ਮੈਨੂੰ ਪੁੱਛ ਵੀਰੇ, ਮੇਰੇ ਤੋਂ ਬਣਦੀ ਨਹੀਂ ਇੰਨੀ ਜਲਦੀ ਵੀ।
ਇਹ ਉਹੀ ਰਸਤਾ ਗਾ ਜਿਹੜਾ ਕੱਚਾ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਹੁਣ ਫੇਰ ਅਸੀਂ ਦੁਬਾਰਾ ਮੰਦਰ ਵੱਲ ਜਾ ਰਹੇ ਹਾਂ। ਉਹ ਸਾਹਮਣੇ ਤੁਹਾਨੂੰ ਮੰਦਰ ਦਾ ਗੇਟ ਦਿਖ ਰਿਹਾ ਹੋਣਾ ਗਾ। ਉੱਪਰ ਬੱਦਲ ਦੇਖੋ ਕਿੰਨਾ ਵਧੀਆ ਵਿਊ ਆ ਰਿਹਾ, ਬੱਦਲ ਹੋਰ ਚੀਜ਼ਾਂ। ਆਹ ਬਾਜ਼ਾਰ ਆ ਚੁੱਕਿਆ ਏ।
ਇੱਥੋਂ ਦੀ ਅਸੀਂ ਇੱਕ ਦੋ ਰਾਊਂਡ ਲੈਤੇ ਆ ਕਿ ਤੁਹਾਨੂੰ ਹਰ ਇੱਕ ਚੀਜ਼ ਚੰਗੀ ਤਰ੍ਹਾਂ ਦਿਖਾਈ ਜਾਵੇ ਅਤੇ ਉਹਦੇ ਬਾਰੇ ਦੱਸਿਆ ਜਾਵੇ, ਤਾਂ ਕਰਕੇ ਅਸੀਂ ਦੁਬਾਰੇ, ਪਹਿਲਾਂ ਅਸੀਂ ਪੈਦਲ ਆਏ ਸੀ, ਉਸ ਤੋਂ ਬਾਅਦ ਅਸੀਂ ਬਾਈਕ 'ਤੇ ਆਏ ਹਾਂ, ਠੀਕ ਹੈ ਨਾ। ਬਾਈਕ 'ਤੇ ਆ ਕੇ ਹੁਣ ਤੁਹਾਨੂੰ ਦਿਖਾ ਰਹੇ ਹਾਂ, ਸਟਾਲਾਂ ਵੀ ਲੱਗ ਚੁੱਕੀਆਂ ਨੇ, ਮਠਿਆਈ ਵਾਲੀਆਂ ਦੁਕਾਨਾਂ ਵੀ ਲੱਗ ਚੁੱਕੀਆਂ ਨੇ ਅਤੇ ਜਾਮ ਵੀ ਲੱਗ ਚੁੱਕੇ ਆ।
ਤੁਸੀਂ ਹੁਣ ਪਰਵਾਹ ਨਹੀਂ ਕਰਨੀ, ਮੀਂਹ ਮੂੰਹ ਹਟ ਜਾਣੇ ਆ, ਉਸ ਤੋਂ ਬਾਅਦ ਤੁਸੀਂ ਜ਼ਰੂਰ ਆਉਣਾ ਮਾੜੀ ਤੇ ਮੱਥਾ ਟੇਕਣ।
ਬਾਕੀ ਰੱਬ ਨੂੰ ਅਰਦਾਸ ਇਹੀ ਕਰਦੇ ਹਾਂ ਕਿ
ਮੀਂਹ
ਅਤੇ ਮੌਸਮ ਠੀਕ ਹੋ ਜਾਵੇ
ਮੀਂਹ ਮੌਸਮ ਠੀਕ ਹੋ ਜਾਵੇ, ਜੋ ਵੀ ਪੰਜਾਬ 'ਚ ਵੀ ਜੋ ਹੜ੍ਹ ਆ ਰਹੇ ਨੇਗੇ ਉਹਨਾਂ ਲਈ ਸੁੱਖ ਸ਼ਾਂਤੀ ਲਈ ਸਾਰਿਆਂ ਲਈ ਅਰਦਾਸ ਕਰਦੇ ਹਾਂ ਕਿ
ਅਰਦਾਸ ਕਰਦੇ ਹਾਂ, ਉਹ ਸਾਰਾ ਠੀਕ ਹੋ ਜਾਵੇ।
ਰੱਬ ਮਿਹਰ ਕਰੇ ਸਾਰਿਆਂ 'ਤੇ।
ਸਾਰਾ ਕੁਝ ਸਾਰੇ
ਅਤੇ ਆਹ ਦੇਖੋ ਸਟਾਲਾਂ ਵਗੈਰਾ। ਅਤੇ
ਮੀਂਹ ਕਰਕੇ ਥੋੜ੍ਹਾ ਜਿਹਾ ਤਾਂ ਪ੍ਰੋਬਲਮ ਆ ਰਹੀ ਆ ਉਰੇ ਸਾਨੂੰ ਵੀ, ਕਿਉਂਕਿ ਹੁਣ ਅਸੀਂ ਦੇਖਿਆ ਮੀਂਹ ਕਰਕੇ ਲੋਕ ਪਹਿਲਾਂ ਨਾਲੋਂ ਘੱਟ ਆ ਰਹੇ ਨੇ, ਮਗਰ ਅੱਗੇ ਬਹੁਤ ਜ਼ਿਆਦਾ ਰਸ਼ ਹੁੰਦਾ ਇਸ ਐਤਵਾਰ ਵਾਲੇ ਦਿਨ। ਐਤਕੀ ਥੋੜ੍ਹਾ ਘੱਟ ਆ,
ਤੁਹਾਨੂੰ ਇੱਥੇ 5 ਤਰੀਕ ਤੋਂ ਪੈਰ ਰੱਖਣ ਨੂੰ ਜਗ੍ਹਾ ਵੀ ਬਹੁਤ ਘੱਟ ਮਿਲੂਗੀ, ਚਾਹੇ ਨਾ ਹੋਵੇ।
ਚਾਹੇ ਮੀਂਹ ਹੋਵੇ ਚਾਹੇ ਨਾ ਹੋਵੇ, ਇਹ ਤੁਸੀਂ ਦੇਖ ਲਓ।
ਮੇਲਾ ਇੱਥੇ ਪੂਰਾ ਭਰਦਾ। ਇਹ ਮਾਲਵੇ ਦਾ ਸਭ ਤੋਂ ਪ੍ਰਸਿੱਧ ਮੇਲਾ ਜੋ ਕਿ ਵੱਡੇ ਮੇਲਿਆਂ 'ਚੋਂ ਗਿਣਿਆ ਜਾਂਦਾ ਜੀ।
ਆਹ ਨਿਕਲ ਗਿਆ ਹੈਪੀ ਖੂਹ।